ਹੜਪੀੜਤਾਂ ਲਈ ਰਾਹਤ ਸਮਗਰੀ ਲਈ ਲਗਾਤਾਰ ਲੋਕ ਆਪ ਮੁਹਾਰੇ ਅੱਗੇ ਆ ਰਹੇ ਹਨ ਭਾਮ ਕੀ ਉਹਨਾਂ ਉੱਥੇ ਜੋ ਪ੍ਰਭਾਵਿਤ ਲੋਕ ਹਨ ਜਾਂ ਲੋੜਵੰਦ ਲੋਕ ਹਨ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ ਕਟ ਅਤੇ ਹੁਣ ਉਹਨਾਂ ਪ੍ਰਭਾਵਿਤ ਲੋਕਾਂ ਦੀ ਹੋਰ ਜ਼ਰੂਰਤ ਦੇ ਸਮਾਨ ਦੀ ਹੈ ਇਸ ਦੇ ਤਹਿਤ ਡੇਰਾ ਬਾਬਾ ਨਾਨਕ ਦੇ ਰਾਵੀ ਦਰਿਆ ਦੀ ਮਾਰ ਹੇਠ ਆਈ ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਅੱਜ ਪੰਜਾਬੀ ਗਾਇਕ ਫਿਰੋਜ਼ ਖਾਨ ਨੇ ਸਿੱਧੇ ਤੌਰ ਤੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਲਈ ਪਹੁੰਚੇ ਉੱਥੇ ਜੋ ਲੋੜਵੰਦ ਪੀੜਤ ਪਰਿਵਾਰ ਹਨ ਉਹਨਾਂ ਲੋੜਵੰਦ ਲੋਕਾਂ ਤੋਂ ਕੁਝ ਉਹਨਾਂ ਦੀ ਜ਼ਰੂਰਤ ਅਨੁਸਾਰ ਰਾਹਤ ਸਮਗਰੀ ਦਿੱਤੀ ਗਈ ਅਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਦੇ ਘਰ ਜਾਂ ਸਮਾਨ ਇਸ ਕੁਦਰਤ ਦੀ ਕ੍ਰੋਪੀ ਨਾਲ ਬਰਬਾਦ ਹੋ ਚੁੱਕਾ ਹੈ ਉਹਨਾਂ ਦੇ ਮੁੜ ਵਸਾਵੇ ਲਈ ਵੀ ਮਦਦ ਕੀਤੀ ਜਾਣ ਦੀ ਮੁੱਖ ਲੋੜ ਹੈ Baने <imitation> केவி. ਭਾਵੁਕ ਹੋ ਗਏ ਆ ਰੋਣਾ ਨਹੀਂ ਆ ਰਸੀਂ ਹਮੇਸ਼ਾ ਤੁਹਾਡੇ ਨਾਲ ਰਹਾਂਗੇ ਉਹ ਦੁੱਖ ਕੋਈ ਤਵੇਂ ਕੋਤੇ ਇਹਦਾ ਤਉ ਖੁੱਤੇੜਾ ਪਾਣੀ ਚ ਲਿਆ ਜੀ ਦੀ ਜੀ ਹੁਣ ਸਾਨੂੰ ਤੁਸੀਂ ਆਏ ਹੋ ਬਹੁਤ ਬਹੁਤ ਧੰਨਵਾਦ ਆ ਤੁਸੀਂ ਗਰੀਬਾਂ ਦੀ ਸੁਣੀ ਆਣ ਕੇ ਗਰੀਬ ਥੋੜੀਆਂ ਤੁਸੀਂ ਅਸੀਂ ਤਾਂ ਤੁਹਾਡੇ ਕੋਲੋਂ ਪੈਸੇ ਇਕੱਠੇ ਕਰਦੇ ਆ ਜਦੋਂ ਗਾਉ ਨੇ

చో ਬਹੁਤ ਹੀ ਦਰਿਆ ਦੇ ਇਨਸਾਫ ਆਪਾਂ ਖੁਦ ਭਾਵੁਕ ਹੋ ਗਏ ਆ ਜਿਵੇਂ ਕਹਿੰਦੇ ਆ ਵੀ ਅੱਖਾਂ ਚੋਂ ਹੰਝੂ ਨਿਕਲਣ ਵਾਲਾ ਕੰਮ ਹੋ ਗਿਆ ਆ ਸੋ ਮਾਤਾ ਜੀ ਭਾਵੁਕ ਹੋ ਗਏ ਆ ਸ਼ਬਦ ਨਹੀਂ ਕੋਈ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ ਕਿਉਂਕਿ ਕਈਆਂ ਦੇ ਘਰ ਦੇ ਗਏ ਕਈਆਂ ਦੇ ਜੀ ਵੀ ਇਸ ਸੰਤੋਂ ਚਲੇ ਗਏ ਨੇ ਕਈਆਂ ਦਾ مالی ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ 6 ਮਹੀਨੇ ਉੱਠ ਨਹੀਂ ਸਕਦੇ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕੇ ਖਾਣਾ ਰਾਸ਼ਨ ਬਹੁਤ ਕੁਝ ਆਇਆ ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨਿਕੀਆਂ ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ ਜਿਹੜੀਆਂ ਅਸੀਂ ਅਸੀਂ ਗਰਾਉਂਡ ਤੇ ਫਿਰਦੇ ਹਾਂ ਇਸ ਵੇਲੇ ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ ਕਈਆਂ ਦੇ ਘਰ ਦੇ ਵਿੱਚ ਕੋਈ ਬਿਸਤਰਾ ਨਹੀਂ ਬਚਿਆ ਮੰਜਾ ਨਹੀਂ ਬਚਿਆ ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ ਭਾਂਡੇ ਰੁੜ ਗਏ ਪਾਣੀ ਦੇ ਵਿੱਚ ਸੋ ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆਗਾ ਰਾਸ਼ਨ ਬਹੁਤ ਟਰੱਕ ਪਰ ਪਰ ਕੇ ਆਇਆ ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ ਉਹ ਹਲੇ ਥੋੜੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ ਲੰਮਾ ਸਮਾਂ ਲੱਗੇਗਾ ਲਗਭਗ 2-4 ਮਹੀਨੇ ਤਾਂ ਇਹ ਇਹ ਸਾਰਾ ਕੁਝ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ-ਹੌਲੀ ਕਰਕੇ ਜਿੰਨੇ ਵੀ ਦਾਨੀ ਸੱਜਣ ਨੇ ਇਹੋ ਜਿਹਾ ਸਮਾਨ ਕੁਝ ਲੈ ਕੇ ਆਣ ਔਰ ਸਰਕਾਰ ਨੂੰ ਵੀ ਬੇਨਤੀ ਹੈ ਸਰਕਾਰ ਗਰਾਊਂਡ ਫਲੋਰ ਤੇ ਆ ਕੇ ਤੁਸੀਂ ਦੇਖੋ ਕਿ ਵੀ ਕਿਦਾਂ ਦਾ ਕਿਹੋ ਜਿਹਾ ਲੋਕਾਂ ਦਾ ਮਾਹੌਲ ਹੈਗਾ ਕਈਆਂ ਦੇ ਤਾਂ ਹੱਲੇ ਵੀ ਉਹ ਉਹ ਡਰਦੇ ਨੇ ਨਾ ਉਹਨਾਂ ਦੇ ਘਰ ਦੇ ਵਿੱਚ ਨਲਕੇ ਚੱਲਦੇ ਨੇ ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਰੇਂਜ ਹੈ ਨਾ ਉਹਨਾਂ ਦੇ ਘਰ ਵਿੱਚ ਬੈਠਣ ਦਾ ਨਾ ਸੌਣ ਦਾ ਨਾ ਕੋਈ ਤਰਪਾਲ ਹੈ ਇਹੋ ਜਿਹਾ ਤੁਸੀਂ ਜਰੂਰ ਖਿਆਲ ਰੱਖਿਓ ਸਰਕਾਰ ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਇਹ ਜੈਨੂਨ ਤਰੀਕੇ ਦੀ ਮੈਂ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ ਜਿਹੜੇ ਦਿਹਾੜੀ ਧੱਪੇ ਵਾਲੇ ਲੋਕ ਨੇ ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ ਕਈਆਂ ਦੀਆਂ ਜ਼ਮੀਨਾਂਆਂ ਦੀਆਂ ਜ਼ਮੀਨਾਂ ਰੁੜ ਗਈਆਂ ਫਸਲਾਂ ਰੁੜ ਗਈਆਂ ਖਿਆਲ ਰੱਖਿਓ ਸਾਰੇ ਜਣੇ ਮਿਲ ਕੇ ਆਪਾਂ ਪੰਜਾਬ ਨੂੰ ਉਠਾਈਏ ਪੰਜਾਬ ਜਿੰਦਾਬਾਦ ਕਰਦਾ ਹੈ ਪਪਾ ਨਾਨਕ ਦੇ ਦੋ ਤਿੰਨ ਪਿੰਡਾਂ ਦੇ ਵਿੱਚ ਫੇਰੀ ਪਾਵਾਂਗਾ ਜੀ ਦੇਖਾਂਗਾ ਹਾਲਾਤ ਤੇ ਮੈਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਫੇਰ ਵੀ ਦੋ ਚਾਰ ਚੱਕਰ ਮਾਰ ਕੇ ਜਾਵਾਂਗਾ ਇਹਨਾਂ ਪਿੰਡਾਂ ਦੇ ਵਿੱਚ ਹੈਗਾ ਹਜੇ ਨੀਡ ਹੈਗੀ ਆ ਬਹੁਤ ਘਰ ਪਰ ਕੇ ਕੱਲੇ ਆਟੇ ਦਾਲ ਨਾਲ ਹੀ ਗੇਮ ਨਹੀਂ ਚੱਲਦੀ ਹੈਗੀ ਤੁਹਾਨੂੰ ਪਤਾ ਹੈ ਘਰ ਦੀ ਸੂਈ ਤੋਂ ਲੈ ਕੇ ਸਾਰਾ ਪਰਿਵਾਰ ਦਾ ਸਮਾਨ ਜਿਹੜਾ ਹੁੰਦਾ ਹੈਗਾ ਜਿਨ੍ਹਾਂ ਦਾ ਉਹ ਰੁੜ ਗਿਆ ਤੇ ਉਹ ਕਿੱਥੋਂ ਹਲੇ ਹੋ ਸਕਦਾ ਹੈ ਹਨਾ ਪਰ ਭਾਈ ਨਹੀਂ ਹੋ ਸਕਦੀ ਉਹ ਬੜੀਆਂ ਚੀਜ਼ਾਂ ਦੀ ਨੀਡ ਹੈ ਤੁਸੀਂ ਅੱਜ ਵਿੱਚ ਜੀ ਜਿੱਦਾਂ ਘਰ ਦੇ ਵਿੱਚ ਘਰੇਲੂ ਸੂਟ ਪਰਿਵਾਰ ਦੇ ਤੇ ਇਹਦੇ ਵਿੱਚ ਕੰਬਲ ਬੈੱਡ ਸ਼ੀਟ ਟਾਵਲ ਤੇ ਕੁਝ ਦਵਾਈਆਂ ਕੁਝ ਡਿਨਰ ਸੈੱਟ ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੀਡ ਦੀਆਂ ਹੁੰਦੀਆਂ ਜਿਹੜੀਆਂ ਮੈਨੂੰ ਪਤਾ ਹੈ ਕਿ ਪਰਿਵਾਰ ਦੇ ਵਿੱਚ ਕਿਹੜੀਆਂ ਤੁਸੀਂ ਕਹਿੰਦੇ ਹੋ ਕਿ ਮੈਂ ਮੁੜ ਫੇਰ ਆਵਾਂਗਾ ਫੇਰ ਆਵਾਂਗਾ ਜੀ ਆਵਾਂਗਾ ਪੱਕਾ ਆਵਾਂਗਾ ਔਰ ਕੋਈ ਨਾ ਕੋਈ ਜੋ ਵੀ ਨੀਡ ਹੋਏਗੀ ਮੈਂ ਕੋਸ਼ਿਸ਼ ਕਰੂੰਗਾ ਜਿੰਨੇ ਕੁ ਜੋਗਾ ਹੈ ਥੈਂਕ ਯੂ